ਇੱਕ ਬਹੁਤ ਵੱਡੀ ਖਬਰ ਆ ਰਹੀ ਹੈ ludhiana ਤੋਂ, ਜਿੱਥੇ ਕਿ DIG ਦਫ਼ਤਰ ਦੇ ਵਿੱਚ ਖੁਦਕੁਸ਼ੀ ਹੋ ਗਈ ਹੈ। ASI ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਆਪਣੀ ਸਰਵਿਸ ਰਿਵਾਲਵਰ ਦੇ ਨਾਲ ਸਿਰ ਦੇ ਵਿੱਚ ਗੋਲੀ ਮਾਰ ਲਈ ਹੈ। ਤੀਰਥ ਸਿੰਘ ਵਜੋਂ ਮ੍ਰਿਤਕ ਦੀ ਪਛਾਣ ਹੋਈ ਹੈ। ਤਸਵੀਰ ਤੁਹਾਨੂੰ ਉਹਨਾਂ ਨੇ ਦਿਖਾ ਰਹੇ ਹਾਂ। police ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਕਾਰਵਾਈ ਆਰੰਭੀ ਹੈ। ਤਿੰਨ ਬੱਚਿਆਂ ਦਾ ਪਿਤਾ ਸੀ ਮ੍ਰਿਤਕ ASI। ਖੁਦਕੁਸ਼ੀ ਦੇ ਕਾਰਨਾਂ ਦਾ ਹਾਲੇ ਤੱਕ ਪਤਾ ਨਹੀਂ ਲੱਗ ਸਕਿਆ। ਬਹੁਤ ਵੱਡੀ ਖਬਰ ਹੈ। ਲਗਾਤਾਰ ਹੁਣ ਖੁਦਕੁਸ਼ੀਆਂ ਕਈ ਸੁਰਖੀਆਂ ਬਣ ਰਹੀਆਂ ਨੇ। ਪਹਿਲਾਂ ਚੰਡੀਗੜ੍ਹ ਵਿੱਚ ADGP Haryana ਦੇ ਉਹਨਾਂ ਦੀ ਖੁਦਕੁਸ਼ੀ, ਰੋਹਤਕ ਦੇ ਵਿੱਚ ਇੱਕ ASI ਦੀ ਖੁਦਕੁਸ਼ੀ, ਹੁਣ ludhiana ਦੇ ਵਿੱਚ ਵੀ ਇੱਕ ASI ਨੇ ਖੁਦਕੁਸ਼ੀ ਕਰ ਲਈ ਹੈ। ਕਿਉਂ ਖੁਦਕੁਸ਼ੀ ਕੀਤੀ ਹੈ, ਇਹਦਾ ਹਾਲੇ ਤੱਕ ਪਤਾ ਨਹੀਂ ਲੱਗਿਆ, ਪਰ ਬਹੁਤ ਵੱਡੀ ਖਬਰ ਹੈ। DIG ਦਫ਼ਤਰ ਦੇ ਅੰਦਰ ASI ਦੇ ਵੱਲੋਂ ਖੁਦ ਨੂੰ ਗੋਲੀ ਮਾਰ ਕੇ ਆਪਣੀ ਜਾਨ ਲੈ ਲਈ ਗਈ ਹੈ। ਤਿੰਨ ਬੱਚਿਆਂ ਦਾ ਪਿਤਾ ਸੀ ਇਹ ਤੀਰਥ ਸਿੰਘ ਨਾਮ ਦਾ ASI, ਜਿਸ ਨੇ ਦੱਸਿਆ ਜਾ ਰਿਹਾ ਕਿ ਆਪਣੀ ਹੀ ਸਰਵਿਸ ਰਿਵਾਲਵਰ ਨਾਲ ਆਪਣੇ ਆਪ ਨੂੰ ਗੋਲੀ ਮਾਰ ਲਈ ਹੈ। ਤਸਵੀਰ ਉਹਨਾਂ ਦੀ ਤੁਸੀਂ ਦੇਖ ਰਹੇ ਹੋ। ਤੀਰਥ ਸਿੰਘ ਇਹਨਾਂ ਦਾ ਨਾਮ ਸੀ, ਜਿਹੜੇ ਕਿ ਹੁਣ ਇਸ ਦੁਨੀਆ 'ਚ ਨਹੀਂ ਰਹੇ ਨੇ। DIG ਦੇ ਦਫ਼ਤਰ ਦੇ ਅੰਦਰ ASI ਦੇ ਵੱਲੋਂ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਆਪਣੀ ਹੀ ਸਰਵਿਸ ਰਿਵਾਲਵਰ ਦਾ ਇਸਤੇਮਾਲ ਆਪਣੀ ਹੀ ਜਾਨ ਲੈਣ ਲਈ ਕੀਤਾ ਗਿਆ। ਸਿੱਧੀ ਸਿਰ ਵਿੱਚ ਗੋਲੀ ਮਾਰੀ ਗਈ ਹੈ। ਤੀਰਥ ਸਿੰਘ ਵਜੋਂ ਇਹਨਾਂ ਦੀ ਪਛਾਣ ਹੋਈ ਹੈ। ਕੀ ਵਜ੍ਹਾ ਰਹੀ ਹੈ ਖੁਦਕੁਸ਼ੀ ਦੀ, ਇਸ ਦੇ ਬਾਰੇ ਹਾਲੇ ਤੱਕ ਪਤਾ ਨਹੀਂ ਲੱਗ ਸਕਿਆ। ਤਾਂ ludhiana ਦੀ ਇਹ ਬਹੁਤ ਵੱਡੀ ਖਬਰ ਹੈ, ਜਿੱਥੇ ਕਿ ਆਪਣੀ ਹੀ ਸਰਵਿਸ ਰਿਵਾਲਵਰ ਦੇ ਨਾਲ ਇੱਕ ASI ਨੇ ਆਪਣੀ ਜਾਨ ਲੈ ਲਈ ਹੈ। ਹੁਣ ਇਸ ਦੇ ਵਿੱਚ ਕੀ ਐਂਗਲ ਨਿਕਲ ਕੇ ਆਉਂਦਾ ਹੈ, ਕੀ ਇਸ ਦੇ ਵਿੱਚ ਗੱਲਬਾਤ ਹੈ, ਕੀ ਜਿਹੜੀ ਹੈ ਵਜ੍ਹਾ ਰਹੀ ਹੈ, ਕਿਉਂ ਇਹ ਆਪਣੇ ਆਪ ਨੂੰ ਜਿਹੜਾ ਖੁਦਕੁਸ਼ੀ ਕੀਤੀ ਗਈ, ਆਪਣੇ ਆਪ ਨੂੰ ਖਤਮ ਕੀਤਾ ਗਿਆ ਇੱਕ ASI ਦੇ ਵੱਲੋਂ, ਇਹ ਹੁਣ ਬਹੁਤ ਵੱਡੀ ਜਾਂਚ ਦਾ ਵਿਸ਼ਾ ਬਣ ਗਿਆ ਹੈ। ludhiana ਦੀ ਇਹ ਖਬਰ ਹੈ, ਜਿੱਥੇ ludhiana ਦੇ DIG ਦਫ਼ਤਰ ਦੇ ਵਿੱਚ ਇੱਕ ASI ਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਹੈ। ਇਹ ਅਸੀਂ ਹੁਣ ਦੇਖਣ ਦੀ ਕੋਸ਼ਿਸ਼ ਕਰ ਰਹੇ ਹਾਂ। ਲਗਾਤਾਰ ਜਿਹੜੀ ਹੈ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕੀ ਇਸ ਦੀ ਵਜ੍ਹਾ ਰਹੀ ਹੈ, ਕਿਉਂ ਇੱਕ ASI ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਤਿੰਨ ਬੱਚਿਆਂ ਦਾ ਪਿਤਾ ਸੀ ਤੀਰਥ ਸਿੰਘ, ਜਿਸ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਹੈ। ਇਹ ਹੁਣ ਬਹੁਤ ਇੱਕ ਵੱਡਾ ਮੁੱਦਾ ਬਣ ਗਿਆ, ਬਹੁਤ ਵੱਡਾ ਇੱਕ ਜਿਹੜਾ ਹੈਗਾ ਜਾਂਚ ਦਾ ਵਿਸ਼ਾ ਬਣ ਗਿਆ ਹੈਗਾ ਕਿ DIG ਦਫ਼ਤਰ ਦੇ ਅੰਦਰ ਇੱਕ ASI ਨੇ ਆਪਣੀ ਹੀ ਜਾਨ ਕਿਉਂ ਲੈ ਲਈ ਹੈ, ਕੀ ਅਜਿਹਾ ਵਾਪਰਿਆ, ਕਿਉਂ ਉਹ ਆਪਣੀ ਜਾਨ ਦੇਣ ਲਈ ਮਜਬੂਰ ਹੋਇਆ। ਬਹੁਤ ਵੱਡੇ ਜਿਹੜੇ ਸਵਾਲ ਉੱਠ ਖੜੇ ਹੋਏ ਨੇ, ਜਿਨ੍ਹਾਂ ਦੇ ਜਵਾਬ ਜਿਹੜੇ ਹੈ ਜ਼ਰੂਰ ਲੱਭੇ ਜਾਣੇ ਚਾਹੀਦੇ ਨੇ। ਮੇਰੇ ਸਹਿਯੋਗੀ ਨਵੀਨ ਸ਼ਰਮਾ ਹੋਰ ਜਾਣਕਾਰੀ ਲਈ ਸਾਡੇ ਨਾਲ ਜੁੜ ਰਹੇ ਨੇ। ਨਵੀਨ, ASI DIG ਦਫ਼ਤਰ ਦੇ ਅੰਦਰ ਆਪਣੀ ਜਾਨ ਲੈ ਲੈਂਦਾ, ਕੀ ਕੁਝ ਖਬਰ ਨਿਕਲ ਕੇ ਸਾਹਮਣੇ ਆਈ ਹੈ, ਕੀ ਕੁਝ ਵਜ੍ਹਾ ਹੁਣ ਤੱਕ ਪਤਾ ਲੱਗ ਸਕੀ ਹੈ?
ਔਰ ਦੇਖੋ, ਇਸ ਪੂਰੇ ਮਾਮਲੇ ਦੇ ਵਿੱਚ ਹਜੇ ludhiana police ਜਾਂਚ ਕਰ ਰਹੀ ਹੈ, ਕਿਉਂਕਿ DIG ਦੇ ਦਫ਼ਤਰ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਇੱਕ ਮੁਲਾਜ਼ਮ ਵੱਲੋਂ ਆਪਣੇ ਸਿਰ ਦੇ ਵਿੱਚ ਗੋਲੀ ਮਾਰ ਕੇ ਖੁਦਕੁਸ਼ੀ ਕਰ ਲੈਣਾ, ਕਿਉਂਕਿ ਇਹ ਮਾਮਲਾ ਸ਼ੱਕੀ ਹਾਲਾਤਾਂ ਦੇ ਵਿੱਚ ਇਸ ਪੂਰੇ ਮਾਮਲੇ ਤੇ police ਹਜੇ ਜਾਂਚ ਕਰ ਰਹੀ ਹੈ, ਕਿਉਂਕਿ ਇਹ ਕਈ ਸਾਲਾਂ ਤੋਂ DIG ਦਫ਼ਤਰ ਦੇ ਵਿੱਚ ਇਹ ਮੁਲਾਜ਼ਮ ਤੈਨਾਤ ਸੀ ਔਰ 50 ਸਾਲ ਇਸ ਦੀ ਉਮਰ ਦੱਸੀ ਜਾ ਰਹੀ ਹੈ।
ਜੀ।
ਇਹ ਇਸ ਦਾ ਨਾਮ ਜਿਹੜਾ ਹੈ ਉਹ ਤੀਰਥ ਸਿੰਘ ਦੇ ਵਜੋਂ ਸਾਹਮਣੇ ਆਇਆ ਔਰ ਇਸ ਦੇ ਜਿਹੜੇ ਬੱਚੇ ਆ, ਕਿਉਂਕਿ ਇੱਕ ਮੁੰਡਾ ਦੋ ਕੁੜੀਆਂ ਨੇ, ਇਹ ਕੈਨੇਡਾ ਭੇਜੇ ਹੋਏ ਨੇ ਬੱਚੇ ਔਰ ਇਹ ਇੱਥੇ ਹਸਬੈਂਡ ਔਰ ਵਾਈਫ ਦੋਵੇਂ ਰਹਿੰਦੇ ਸੀ ਔਰ police ਨੇ ਇਸ ਦੀ ਜਿਹੜੀ ਮ੍ਰਿਤਕ ਦੇਹ ਹੈ ਇਸ ਨੂੰ ਕਬਜ਼ੇ ਵਿੱਚ ਲੈ ਕੇ ludhiana ਦੇ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਾ ਦਿੱਤਾ।
ਹੂੰ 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 ਹੂੰ
ਪੋਸਟਮਾਰਟਮ ਹੋਏਗਾ, ਉਸ ਤੋਂ ਬਾਅਦ ਪਰਿਵਾਰਕ ਜਨਾਂ ਨੂੰ ਇਹ ਦੇਹ ਸੌਂਪੀ ਜਾਏਗੀ। ਪਰ ਕਈ ਵਾਰ ਇਹ ਬਲਵਿੰਦਰ ਇਹੋ ਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਜਦੋਂ ਥਾਣਿਆਂ ਦੇ ਵਿੱਚ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਕਿ ਇੱਕ police ਵਾਲਾ ਆਪਣੇ ਹੀ ਰਿਵਾਲਵਰ ਦੇ ਨਾਲ, ਸਰਵਿਸ ਰਿਵਾਲਵਰ ਦੇ ਨਾਲ ਖੁਦਕੁਸ਼ੀ ਕਰ ਲੈਣਾ, ਇਹ ਖਬਰ ਪਹਿਲੀ ਵਾਰੀ ਨਹੀਂ ਹੈ।
ਹੂੰ ਹੂੰ ਜੀ। ਨਵੀਨ, ਦੋ ਐਂਗਲ ਹੋ ਸਕਦੇ ਆ, ਇੱਕ ਜਾਂ ਤਾਂ ਕੋਈ ਪਰਿਵਾਰਕ ਕਲੇਸ਼ ਹੋ ਸਕਦਾ ਹੈ ਜਾਂ ਕੋਈ ਮਾਨਸਿਕ ਪਰੇਸ਼ਾਨੀ ਪਰਿਵਾਰਕ ਤੌਰ ਤੇ ਹੋ ਸਕਦੀ, ਜਾਂ ਫਿਰ ਸਰਵਿਸ ਨਾਲ ਜੁੜੀ ਕੋਈ ਪਰੇਸ਼ਾਨੀ ਹੋ ਸਕਦੀ ਹੈ, ਤੇ ਦੋਨੇ ਹੀ ਮਾਮਲੇ ਗੰਭੀਰ ਹੋ ਸਕਦੇ ਨੇ। ਜਾਂਚ ਵਿੱਚ ਜਿਹੜਾ ਹੈ ਹੁਣ ਪਤਾ ਲੱਗ ਸਕਦਾ ਹੈ ਕਿ ਕੀ ਸਰਵਿਸ ਦੌਰਾਨ ਕੋਈ ਲੈਪਸ ਸੀਗਾ ਜਾਂ ਕਿਸੇ ਤਰ੍ਹਾਂ ਦੀ ਸਰਵਿਸ ਵਿੱਚ ਪਰੇਸ਼ਾਨੀ ਸੀ, ਨੌਕਰੀ 'ਚ ਪਰੇਸ਼ਾਨੀ ਸੀ, ਜਾਂ ਫਿਰ ਕੋਈ ਪਰਸਨਲ ਜਿਹੜਾ ਕੋਈ ਆਪਣਾ ਕੋਈ ਪਰਿਵਾਰ ਦਾ ਕੋਈ ਮਸਲਾ ਸੀ।
ਔਰ ਦੇਖੋ, ਜਿਹੜੇ ਪਹਿਲੀ ਰੂਪ ਦੇ ਵਿੱਚ ਤਾਂ ਇਹੀ ਲੱਗ ਰਿਹਾ, ਕਿਉਂਕਿ ਵੱਖ-ਵੱਖ ਧਾਰਾਵਾਂ ਦੇ ਤਹਿਤ ਜਿਹੜਾ ਹੈ ਉਹ police ਨੇ ਜਿਹੜੀ 174 ਦੀ ਕਾਰਵਾਈ ਕੀਤੀ ਹੈ, ਕਿਉਂਕਿ ਇਹ ਮਾਮਲਾ ਜਿਹੜਾ ਹੈ ਮਾਨਸਿਕ ਤੌਰ ਤੇ ਵੀ ਪਰੇਸ਼ਾਨੀ ਦਾ ਹੋ ਸਕਦਾ, ਪਰ ਕਹਿਣਾ ਜਲਦਬਾਜ਼ੀ ਹੋਵੇਗਾ ਜਦ ਤੱਕ police ਇਸ ਪੂਰੇ ਮਾਮਲੇ ਤੇ ਖੁਲਾਸਾ ਨਹੀਂ ਕਰਦੀ।
ਹੂੰ
ਸੋ ਇਹ ਚਾਹੇ ਪੰਜਾਬ police ਦੇ ਜਵਾਨ ਹੋਣ, ਕਈ ਵਾਰ ਸਾਨੂੰ ਅਜਿਹੀਆਂ ਖਬਰਾਂ ਵੀ ਮਿਲਦੀਆਂ ਨੇ ਜਦੋਂ ਸਰਹੱਦ ਦੇ ਉੱਤੇ ਜਿਹੜੇ ਫੌਜੀ ਜਵਾਨ ਜਦੋਂ ਰੱਖਿਆ ਕਰਦੇ ਹੁੰਦੇ ਨੇ ਤਾਂ ਉਹ ਵੀ ਆਤਮ ਹੱਤਿਆਵਾਂ ਦੀਆਂ ਖਬਰਾਂ ਇਹੋ ਜਿਹੀਆਂ ਮਿਲਦੀਆਂ ਨੇ ਖੁਦਕੁਸ਼ੀ ਦੀਆਂ।
ਹੂੰ
ਸੋ ਇਸ ਦੇ ਪਿੱਛੇ ਕਈ ਵਾਰ ਮਾਮਲੇ ਦੇ ਵਿੱਚ ਮਾਨਸਿਕ ਤਣਾਅ ਦੀਆਂ ਖਬਰਾਂ ਜ਼ਰੂਰ ਆਉਂਦੀਆਂ ਨੇ, ਪਰ ਇਸ ਮਾਮਲੇ ਦੇ ਵਿੱਚ ਕੀ ਆਉਂਦਾ ਇਹ police ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸਾ ਕਰੇਗੀ।
ਹੂੰ ਹੂੰ ਠੀਕ ਹੈ ਨਵੀਨ, ਫਿਲਹਾਲ ਬਹੁਤ ਬਹੁਤ ਧੰਨਵਾਦ ਇਹ ਸਾਰੇ ਜਾਣਕਾਰੀ ਦੇ ਲਈ। ਤਾਂ ਕਿਸ ਤਰ੍ਹਾਂ ਦਾ ਕੋਈ ਮਾਨਸਿਕ ਤਣਾਅ ਸੀ, ਕੋਈ ਘਰੇਲੂ ਸੀ ਜਾਂ ਫਿਰ ਨੌਕਰੀ ਨਾਲ ਜੁੜਿਆ ਹੋਇਆ ਸੀਗਾ, ਇਹਦੇ ਬਾਰੇ ਜਾਂਚ ਦੇ ਵਿੱਚ ਪਤਾ ਲੱਗੇਗਾ। ਫਿਲਹਾਲ ਖਬਰ ਇੱਥੇ ਤੱਕ ਹੈ ਕਿ ਇੱਕ ASI ਦੇ ਵੱਲੋਂ ਆਪਣੀ ਸਰਵਿਸ ਰਿਵਾਲਵਰ ਨਾਲ ਖੁਦਕੁਸ਼ੀ ਕਰ ਲਈ ਗਈ ਹੈ ਤੇ ਜਾਂਚ ਜਿਹੜੀ ਹੈ ਹੁਣ ਇਸ ਦੀ ਕੀਤੀ ਜਾ ਰਹੀ ਹੈ।